ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਸੰਗਤ ਜੀ, ਅਸੀਂ ਕਾਫੀ ਜ਼ਿਆਦਾ ਆ ਦੋ ਚੌਂ ਦਿਨਾਂ ਦਾ ਮੀਡੀਆ ਉੱਪਰ ਦੇਖ ਰਹੇ ਹਾਂ, ਨੈਟ ਦੇ ਉੱਪਰ ਕਈ ਜਗ੍ਹਾ ਤੇ ਚੱਲ ਰਿਹਾ ਵਾ ਕਿ ਜਿਹੜਾ ਇੱਕ ਨਵਾਂ ਵਿਵਾਦ ਖੜਾ ਹੋ ਗਿਆ, ਉਹ ਹੈਗਾ ਵਾ ਕਿ Bibi Daler Kaur ਜੀ, ਜੋ ਕਿ ਢਾਡੀ ਪ੍ਰਚਾਰਕ ਨੇ, ਉਹਨਾਂ ਦੇ ਨਾਲ ਕਿਸੇ ਨਾ ਕਿਸੇ ਦੀ ਕਿਸੇ ਤਰੀਕੇ ਦੇ ਨਾਲ ਕੋਈ ਗੱਲਬਾਤ ਹੋਈ। ਚਲੋ ਆਪਾਂ ਨੂੰ ਨਹੀਂ ਪਤਾ ਵੀ ਕੀ ਗੱਲ ਹੋਈ ਕੀ ਨਹੀਂ ਹੋਈ, ਪਰ ਮੇਨ ਗੱਲ ਮੁੱਦਾ ਜੋ ਉੱਠ ਰਿਹਾ ਨਾ, ਉਹ ਇਹੀ ਉੱਠ ਰਿਹਾ ਵਾ ਕਿ ਭਾਈ ਜਿਹੜਾ ਕਲਗੀ ਤੋੜਾ ਸੀ ਉਹ ਭਾਈ ਜੈਤਾ ਜੀ ਨੂੰ ਦਿੱਤਾ, ਤੇ ਕੁਝ ਲੋਕ ਕਹਿੰਦੇ ਨੇ ਜਿਹੜਾ ਕਲਗੀ ਤੋੜਾ ਸੀ ਉਹ ਬਾਬਾ ਸੰਗਤ ਸਿੰਘ ਜੀ ਨੂੰ ਦਿੱਤਾ। ਸੋ ਹਰ ਕੋਈ ਕਿੰਨੇ ਟਾਈਮ ਕਿੰਨੀਆਂ ਸਦੀਆਂ ਹੋ ਗਈਆਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਸ਼ਹਾਦਤਾਂ ਨੂੰ, ਉਹਨਾਂ ਦੀਆਂ ਕੁਰਬਾਨੀਆਂ ਨੂੰ, ਹਰ ਕੋਈ ਉਹਨਾਂ ਦੇ ਇਤਿਹਾਸਾਂ ਬਾਰੇ ਜਾਣੂ ਨੇ। ਪੰਜਾਬ ਲੈਵਲ ਤੇ ਗੁਰੂਆਂ ਦੀ ਧਰਤੀ ਹੈ ਨਾ, ਇਹਨਾਂ ਦੇ ਬਾਰੇ ਹਰ ਕੋਈ ਬੱਚਾ ਬੱਚਾ ਜਾਣੂ ਆ ਇਤਿਹਾਸਾਂ ਬਾਰੇ ਕਿ ਕਲਗੀ ਵਾਲੇ ਪਾਤਸ਼ਾਹ ਮਹਾਰਾਜੀਆਂ ਦੇ ਕਿੰਨੇ ਪੁੱਤਰ ਸੀ, ਕਿਹੜੀ ਦਾਦੀ ਮਾਤਾ ਸੀ, ਕਿਹੜੇ ਦਾਦਾ ਜੀ ਸੀ, ਹਰ ਕਿਸੇ ਨੂੰ ਪਤਾ ਹੈ। ਇਸੇ ਤਰ੍ਹਾਂ ਹੀ ਜਿਹੜਾ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਔਰ ਜੋ ਭਾਈ ਜੈਤਾ ਜੀ ਅੰਮ੍ਰਿਤ ਛਕ ਕੇ ਜੋ ਬਾਬਾ ਜੀਵਨ ਸਿੰਘ ਜੀ ਬਣ ਗਏ ਸੀ, ਉਹਨਾਂ ਨੂੰ ਜੋ ਗੁਰੂ ਜੀ ਨੇ ਖਿਤਾਬ ਦਿੱਤਾ, ਉਹ ਕਿਸੇ ਵੀ ਇਤਿਹਾਸ ਵਿੱਚ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਸਿੱਖ ਹੋਰ ਨੂੰ ਉਹ ਖਿਤਾਬ ਨਹੀਂ ਦਿੱਤਾ ਜੋ ਕਲਗੀ ਵਾਲੇ ਪਾਤਸ਼ਾਹ ਨੇ ਭਾਈ ਜੀਵਨ ਸਿੰਘ ਜੀ ਨੂੰ ਜਿਹੜਾ ਖਿਤਾਬ ਦਿੱਤਾ, ਉਹ ਰੰਗਰੇਟਾ ਗੁਰੂ ਕਾ ਬੇਟਾ, ਉਹਨੂੰ ਗੁਰੂਆਂ ਨੇ ਆਪਣਾ ਪੁੱਤ ਮੰਨਿਆ। ਇਹ ਸਭ ਨੂੰ ਪਤਾ ਪਹਿਲਾਂ ਤੋਂ ਹੀ, ਹਰ ਇੱਕ ਬੱਚੇ ਨੂੰ, ਬਜ਼ੁਰਗਾਂ ਨੂੰ, ਜੋ ਇਤਿਹਾਸਕਾਰ ਨੇ ਉਹਨਾਂ ਨੇ ਸਭ ਨੇ ਅਲੱਗ-ਅਲੱਗ ਤਰ੍ਹਾਂ ਦੇ ਇਤਿਹਾਸ ਸੁਣਾਏ, ਜਿਨ੍ਹਾਂ ਦੇ ਵਿੱਚ ਹੁਣ ਤੱਕ ਹਰ ਕੋਈ ਇਹੀ ਸੁਣਦਾ ਕਿ ਜੋ ਕਲਗੀ ਤੋੜਾ ਏ ਉਹ ਬਾਬਾ ਸੰਗਤ ਸਿੰਘ ਜੀ ਨੂੰ ਦਿੱਤਾ। ਚਲੋ ਅਸੀਂ ਇਸ ਮੁੱਦੇ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਬਹਿਸਬਾਜ਼ੀ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਇੱਕੋ ਗੱਲ ਕਹਿੰਦੇ ਹਾਂ, ਚਾਹੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਦਿੱਤਾ ਔਰ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਨੂੰ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੱਤਾ, ਪਰ ਗੁਰੂ ਜੀ ਨੇ ਤਾਂ ਦੋਨਾਂ ਨੂੰ ਆਪਣਾ ਸਿੰਘ ਤੇ ਪੁੱਤ ਮੰਨਿਆ, ਉਹਨਾਂ ਨੇ ਤਾਂ ਕਦੇ ਵੀ ਦੂਈ ਦਵੈਸ਼ ਨਹੀਂ ਕੀਤੀ। ਹਾਲਾਂਕਿ ਸਾਡੇ ਲੋਕ ਜਿਹੜੇ ਅਲੱਗ-ਅਲੱਗ ਇਹ ਵਿਵਾਦ ਖੜਾ ਕਰ ਰਹੇ ਨੇ, ਪਰ ਮੈਂ ਇੱਕੋ ਹੀ ਗੱਲ ਕਹਿਣਾ ਵਾਂ ਵੀ ਭਰਾਵੋ, ਜਦੋਂ ਸਾਡੇ ਗੁਰੂਆਂ ਨੇ ਇਹ ਦੂਈ ਦਵੈਸ ਨਹੀਂ ਕੀਤੀ ਕਿ ਇਹ ਮਜ਼੍ਹਬੀ ਸਿੱਖ ਸੀ ਜਾਂ ਰਮਦਾਸੀਆ ਸਿੱਖ ਸੀ। ਕਿਸੇ ਦਾ ਵੀ ਕੋਈ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ। ਪਰ ਫਿਰ ਇਹ ਦੋ ਭਰਾਵਾਂ 'ਚ ਕੋਈ ਫਰਕ ਨਾ ਪਾਵੋ। ਰਮਦਾਸੀਆ ਸਿੱਖ, ਮਜ਼੍ਹਬੀ ਸਿੱਖ, ਇਹ ਸਾਰੇ ਸਾਡੇ ਆਪਣੇ ਹੀ ਨੇ, ਅਸੀਂ ਸਾਰੇ ਇੱਕ ਹੀ ਆ। ਚਾਹੇ ਕੋਈ ਵੀ ਜਾਤਾਂ ਪਾਤਾਂ ਇਹ ਸਿਰਫ ਇੱਥੇ ਹੀ ਨੇ। ਕਹਿੰਦੇ ਉੱਥੇ ਅਮਲਾਂ ਦੇ ਨਿਬੇੜੇ ਹੋਣੇ ਆ, ਉੱਥੇ ਤੁਹਾਡੇ ਧਰਮ ਨੇ ਸਾਥ ਨਹੀਂ ਦੇਣਾ, ਤੁਹਾਡੇ ਕਰਮ ਨੇ ਸਾਥ ਦੇਣਾ। ਤੁਸੀਂ ਇਸ ਸੰਸਾਰ ਤੇ ਕੀ ਕਰਕੇ ਜਾ ਰਹੇ ਹੋ ਤੇ ਉੱਥੇ ਕੀ ਕਰਕੇ ਪਹੁੰਚ ਰਹੇ ਹੋ। ਕਿ ਭਰਾਵੋ, ਪ੍ਰੇਮ ਤੇ ਪਿਆਰ ਰੱਖੋ। ਜਦੋਂ ਸਾਡੇ ਨਾਲ ਗੁਰੂਆਂ ਨੇ ਪਿਆਰ ਰੱਖਿਆ, ਸਾਨੂੰ ਗੁਰੂਆਂ ਨੇ ਬੜੇ ਬੜੇ ਖਿਤਾਬ ਦਿੱਤੇ ਨੇ, ਤੇ ਫਿਰ ਅਸੀਂ ਕੌਣ ਹੁੰਨੇ ਆ ਆਪਸ ਵਿੱਚ ਹੀ ਵਿਵਾਦ ਖੜਾ ਕਰਨ ਵਾਲੇ? ਪਰ ਮੈਂ ਇੱਕ ਵਾਰੀ ਫਿਰ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਵਾਂ ਕਿ ਰਲ ਮਿਲ ਕੇ ਰਹੋ, ਕਿਉਂਕਿ ਜੋ ਇਹ ਦਿਨ ਆ, ਤੁਸੀਂ ਭਲੀ ਭਾਤੀ ਜਾਣਦੇ ਹੋ ਕਿ ਇਹ ਗੁਰੂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੇ ਸ਼ਹਾਦਤ ਦੇ ਦਿਨ ਨੇ, ਸ਼ਹੀਦੀਆਂ ਦੇ ਦਿਨ ਨੇ। ਉਹ ਭਲਿਓ, ਤੁਸੀਂ ਕਿਹੜੇ ਵਿਵਾਦਾਂ ਵਿੱਚ ਪੈ ਗਏ ਹੋ? ਯਾਦ ਕਰੋ ਉਹ ਕਲਗੀ ਵਾਲੇ ਪਾਤਸ਼ਾਹ ਜੀ ਦੇ ਦਿਨ, ਜਦੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਕਿਲ੍ਹਾ ਛੱਡਿਆ ਔਰ ਚਮਕੌਰ ਸਾਹਿਬ ਦੀ ਜੰਗ, ਸਰਸਾ ਨਦੀ ਤੇ ਵਿਛੋੜਾ। ਪਰ ਸਾਡੀ ਇਹੀ ਬੇਨਤੀ ਆ ਕਿ ਰਲ ਮਿਲ ਕੇ ਰਹੋ। ਰਲ ਮਿਲ ਕੇ ਰਹੋਗੇ, ਇਤਫਾਕ ਪ੍ਰੇਮ ਰੱਖੋਗੇ ਤਾਂ ਗੁਰੂ ਜੀ ਸਾਡੇ ਤੇ ਰਹਿਮ ਕਰਨਗੇ, ਕਿਰਪਾ ਕਰਨਗੇ। ਅਗਰ ਤੁਸੀਂ ਇਸੇ ਤਰ੍ਹਾਂ ਹੀ ਆਪਸ ਵਿੱਚ ਹੀ ਸਾਰੇ ਲੜਦੇ ਰਹੋਗੇ ਤਾਂ ਫਿਰ ਚਾਹੇ ਤੁਸੀਂ ਗੁਰੂਆਂ ਨੂੰ ਮੰਨਦੇ ਆ, ਪਰ ਤੁਹਾਡੇ ਕੁਝ ਪੱਲੇ ਨਹੀਂ ਪੈਣਾ ਜੇ ਤੁਸੀਂ ਗੁਰੂਆਂ ਦੀ ਨਹੀਂ ਮੰਨਦੇ। ਇਸ ਕਰਕੇ ਭਾਈਚਾਰੇ ਦੀ ਸਾਂਝ ਨੂੰ ਬਣਾਈ ਰੱਖੋ, ਪ੍ਰੇਮ ਪਿਆਰ ਰੱਖੋ। ਜੇ ਕੋਈ ਇਸ ਤਰ੍ਹਾਂ ਦੀ ਗੱਲ ਆ, ਇਹਨੂੰ ਸਿੱਖਾਂ ਸਿੱਖਾਂ ਸਿੰਘਾਂ ਦੇ ਵਿੱਚ ਦੀ ਕੋਈ ਨਵਾਂ ਵਿਵਾਦ ਖੜਾ ਨਾ ਕਰੋ, ਬੈਠ ਕੇ ਗੱਲ ਕਰ ਲਵੋ, ਕਿਉਂਕਿ ਬੈਠ ਕੇ ਗੱਲ ਕਰਨ ਦੇ ਨਾਲ ਕੋਈ ਹੱਲ ਹੋ ਸਕਦਾ। ਇਸ ਤਰ੍ਹਾਂ ਵੀਡੀਓ ਪਾਉਣ ਦੇ ਨਾਲ ਕੋਈ ਬਹੁਤਾ ਹੱਲ ਨਹੀਂ ਹੋ ਸਕਦਾ। ਅਲੱਗ-ਅਲੱਗ ਆਪੋ ਆਪਣੇ ਦਿਲਾਂ ਦੇ ਵਿੱਚ ਰੋਸ ਖੜੇ ਹੋ ਜਾਂਦੇ ਨੇ। ਤੇ ਇਸ ਕਰਕੇ ਘੱਟੋ ਘੱਟ ਇਹ ਤਾਂ ਸੋਚਿਆ ਕਰੋ ਕਿ ਅੱਜ ਜੋ ਸਾਡੇ ਤੇ ਸਮਾਂ ਬੀਤ ਰਿਹਾ, ਉਹ ਕਿਹੜਾ ਬੀਤ ਰਿਹਾ। ਕਿਉਂਕਿ ਇੱਕ ਪਾਸੇ ਤਾਂ ਸਾਡੇ ਕਲਗੀ ਵਾਲੇ ਪਾਤਸ਼ਾਹ ਦਾ ਪੂਰਾ ਪਰਿਵਾਰ ਸਰਸਾ ਨਦੀ ਤਿੰਨ ਹਿੱਸਿਆਂ ਵਿੱਚ ਵਿਛੜ ਗਿਆ ਔਰ ਤੁਸੀਂ ਆਹ ਚੀਜ਼ਾਂ ਵਿੱਚ ਫਸ ਗਏ ਹੋ ਕਿ ਕਲਗੀ ਤੋੜਾ ਕਿਹਨੂੰ ਦਿੱਤਾ, ਰੰਗਰੇਟਾ ਗੁਰੂ ਕਾ ਬੇਟਾ ਕਿਹਨੂੰ ਕਿਹਾ। ਉਹ ਨਹੀਂ ਭਰਾਵੋ, ਜੋ ਸਾਡੇ ਗੁਰੂਆਂ ਨੇ ਸਾਨੂੰ ਖਿਤਾਬ ਦਿੱਤੇ ਨੇ, ਵਡਿਆਈ ਬਖਸ਼ੀ ਨੇ, ਕਿਰਪਾ ਕੀਤੀ ਆ, ਉਹ ਕੋਈ ਘੱਟ ਨਹੀਂ ਆ। ਪਰ ਤੁਸੀਂ ਉਹਨਾਂ ਦੀਆਂ ਰਹਿਮਤਾਂ ਦੇ ਥੱਲੇ ਆਓ, ਉਹਨਾਂ ਦੇ ਭਾਣੇ ਵਿੱਚ ਰਹੋ। ਉਹਨਾਂ ਨੇ ਸਭ ਕੁਝ ਆਪਣਾ ਲੁਟਾ ਕੇ ਸਾਨੂੰ ਸਰਦਾਰੀਆਂ ਸਿੱਖੀ ਦੇ ਦਿੱਤੀ ਆ। ਫਿਰ ਇੱਕ ਸ਼ੇਰ ਆ ਲੋਕੋਲੇ ਮਹਾਂਪੁਰਸ਼ ਸਵਾਮੀ ਦਰਬਾਰਾ ਸਿੰਘ ਜੀ ਦਾ। ਮੇਰੀ ਬੰਦਨਾ ਗੁਰੂ ਦਸ਼ਮੇਸ਼ ਤਈ, ਜੋ ਹਿੰਦ ਦਾ ਧਰਮ ਬਚਾਉਣ ਵਾਲੇ, ਹਰੀ ਚੰਦ ਨੂੰ ਦਾਨਵੇਂ ਮਾਤ ਕੀਤਾ, ਦਾਨੀ ਪੁੱਤਰਾਂ ਦੇ ਅਖਵਾਉਣ ਵਾਲੇ, ਹੋਈਆਂ ਅਮਰ ਤੇਰੀਆਂ ਯਾਦਗਾਰਾਂ, ਸੱਤਾਂ ਸੀਸਾਂ ਦੀ ਭੇਟ ਚੜਾਉਣ ਵਾਲੇ, ਸਾਰਾ ਵਾਰ ਸਰਬੰਸ ਦਰਬਾਰ ਸਿੰਘਾ, ਸਾਰਾ ਵਾਰ ਸਰਬੰਸ ਦਰਬਾਰ ਸਿੰਘਾ, ਨਾਰੇ ਸਬਰ ਸ਼ੁਕਰ ਦੇ ਲਾਉਣ ਵਾਲੇ। ਉਹਨਾਂ ਨੇ ਤਾਂ ਆਪਣਾ ਪੂਰਾ ਪਰਿਵਾਰ ਵਾਰ ਕੇ ਫਿਰ ਵੀ ਭਾਣਾ ਮੰਨਿਆ, ਇਹੀ ਕਿਹਾ, ਤੇਰਾ ਭਾਣਾ ਮਿੱਠਾ ਲਾਗੇ। ਤੁਸੀਂ ਭਾਣੇ ਵਿੱਚ ਰਹੋ, ਰਹਿਮਤਾਂ ਥੱਲੇ ਆਓ, ਵਿਵਾਦ ਖੜੇ ਨਾ ਕਰੋ। ਇੰਨਾ ਕੁਝ ਕਹਿੰਦਾ ਹੋਇਆ ਕੋਈ ਅਧੂਰਾ ਸ਼ਬਦ ਗਲਤ ਫਲਤ ਬੋਲਿਆ ਗਿਆ ਹੋਵੇ ਤਾਂ ਅਣਜਾਣ ਬੱਚਾ ਸਮਝ ਸਮਝ ਕੇ ਮਾਫ ਕਰਨਾ, ਕਿਉਂਕਿ ਅਸੀਂ ਸਾਰੇ ਆਪਣੇ ਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।